ਨਮਸਕਾਰ, ਅਸਲਾਮ ਅਲੈਕੁਮ। ਗੱਲਾਂ ਚੋਂ ਗੱਲ ਜਦੋਂ ਨਿਕਲਦੀ ਹੈ ਤੇ ਯਾਦ ਆ ਜਾਂਦੀਆਂ ਨੇ ਢੇਰ ਸਾਰੀਆਂ ਗੱਲਾਂ। ਅੱਜ ਕੀ ਹੋਇਆ, ਮੈਂ ਨਾ, ਮੈਨੂੰ ਆਦਤ ਹੈ ਜਿਹੜੀਆਂ ਚਿੱਟੀਆਂ ਚੁੰਨੀਆਂ ਨੇ, ਆਫ ਵਾਈਟ ਨੇ, ਚਿੱਟੀਆਂ ਨੇ, ਇਹੋ ਜਿਹੀਆਂ, ਇਹ ਵਾਲੀਆਂ, ਇਹ ਸਾਰੀਆਂ ਜਿਹੜੀਆਂ ਨੇ, ਇਹ ਮੈਂ ਨਾ ਕੱਢ ਕੇ ਤੇ ਮੈਂ ਅਲੱਗ ਇੱਕ ਢੇਰੀ ਲਗਾ ਦਿੰਦੀ ਹੁੰਦੀ ਹਾਂ ਵੀ ਸੌਖੀਆਂ ਲੱਭ ਪੈਣ। ਬਸ ਕਾਰਨ ਇੱਕੋ ਹੀ ਹੁੰਦਾ, ਸੌਖੀਆਂ ਲੱਭ ਪੈਣ। ਕਿੰਨੀਆਂ ਹੀ ਸਨ ਤੇ ਪਤਾ ਨਹੀਂ 50 ਨੇ ਕਿ ਕਿੰਨੀਆਂ ਚੁੰਨੀਆਂ ਦੇ ਢੇਰ ਨੇ, ਹੈ ਨਾ। ਲਓ ਜੀ, ਇਹ ਚੁੰਨੀਆਂ ਦੇ ਢੇਰ ਤੋਂ ਮੈਨੂੰ ਇੱਕ ਗੱਲ ਯਾਦ ਆਈ ਵੀ ਮੈਂ ਅਜੇ ਸਾਈਕਲ ਸਿੱਖਿਆ ਹੀ ਸੀ ਤੇ ਮਾਂ ਮੈਨੂੰ ਕਹਿਣ ਲੱਗੀ ਵੀ ਜਾ ਬਾਜ਼ਾਰੋਂ ਫਲਾਣੀ ਚੀਜ਼ ਫੜ ਲਿਆ। ਤੇ ਮੈਂ ਉੱਥੇ ਮਾਂ ਦੀ ਚੁੰਨੀ ਪਈ ਸੀ ਤੇ ਚੁੰਨੀ ਮੈਂ ਆਪਣੇ ਗਲੇ 'ਚ ਪਾਈ ਤੇ ਮੈਨੂੰ ਯਾਦ ਹੈ ਵੀ ਉਹ ਚੁੰਨੀ ਇਸ ਰੰਗ ਦੀ ਸੀ ਤੇ ਬਹੁਤ ਸੋਹਣੀ ਚੁੰਨੀ ਪਿਓਰ ਦੀ। ਤੇ ਮੈਂ ਵੀ ਚੁੰਨੀ ਲੈ ਕੇ ਗਲੇ 'ਚ ਪਾ ਕੇ ਤੇ ਆਪਣਾ ਸਾਈਕਲ ਲੈ ਕੇ ਟੁਰ ਪਈ। ਜਦੋਂ ਥੋੜ੍ਹੀ ਦੇਰ ਨੂੰ ਗਈ, ਕਿਉਂਕਿ ਚੁੰਨੀ ਲੈ ਕੇ ਕਦੀ ਸਾਈਕਲ ਚਲਾਇਆ ਨਹੀਂ ਸੀਗਾ, ਤੇ ਮਾਂ ਮੇਰੀ ਕਹਿੰਦੀ ਹੈ, ਮੇਰੀ ਚੁੰਨੀ ਨਾ ਲਿਆ ਕਰੋ। ਬਈ ਅਗਲਿਆਂ ਨੇ ਇਹ ਹੁੰਦਾ ਵੀ ਗੁਰਦੁਆਰੇ ਜਾਣਾ ਜਾਂ ਕਿਤੇ ਜਾਣਾ, ਫਿਰ ਚੁੰਨੀ ਉਹਨਾਂ ਨੂੰ ਵਧੀਆ ਚਾਹੀਦੀ ਹੁੰਦੀ ਸੀ। ਤੇ ਸਾਡੀਆਂ ਜਿਹੜੀਆਂ ਸੀ ਉਹ ਹਲਕੀਆਂ ਫੁਲਕੀਆਂ ਹੁੰਦੀਆਂ ਸੀ। ਖੈਰ ਬਾਹਰ ਨਹੀਂ ਸੀ, ਉਹ ਪਈ ਸੀ ਤੇ ਮੈਂ ਉਹਨਾਂ ਨੇ ਤਾਰ ਦੇ ਉੱਤੇ ਧੋ ਧੂ ਕੇ ਪਾਈ ਹੋਈ ਸੀ ਤੇ ਮੈਂ ਆਪਣਾ ਉਹ ਲਈ ਤੇ ਲੈ ਕੇ ਚਲੀ ਗਈ। ਅੱਧੇ ਹੀ ਰਸਤੇ ਗਈ ਸੀ ਤੇ ਚੁੰਨੀ ਜਿਹੜੀ ਹੈ ਉਹ ਫਸ ਗਈ ਚੇਨ ਦੇ ਵਿੱਚ। ਚੇਨ 'ਚ ਫਸੀ, ਸਾਈਕਲ ਇੱਕਦਮ ਉਹ ਰੁਕ ਗਿਆ, ਬੜੀ ਮੁਸ਼ਕਲ ਨਾਲ ਉਤਰੀ ਤੇ ਵੇਖਿਆ ਚੇਨ ਦੇ ਵਿੱਚ ਫਸੀ ਪਈ ਹੈ। ਬੜੀ ਕੋਸ਼ਿਸ਼ ਕੀਤੀ, ਉਹ ਤੇ ਕਈ ਵਲ ਆ ਗਏ ਉਹਦੇ ਵਿੱਚ। ਬੜੀ ਕੋਸ਼ਿਸ਼ ਕੀਤੀ ਵੀ ਉਹਨੂੰ ਕੱਢਾਂ ਤੇ ਖੈਰ ਕਿੱਥੇ, ਉਹ ਮੇਰੇ ਕੋਲ ਤਾਂ ਨਿਕਲੇ ਵੀ ਕੋਈ ਨਾ। ਬਹਿ ਗਈ ਮੈਂ ਥੱਲੇ ਤੇ ਜਿਉਂ ਉਹਨੂੰ ਖਿੱਚ ਖਿੱਚ ਲੀਰਾਂ ਕਰੀ ਗਈ, ਕਰੀ ਗਈ। ਫਿਰ ਮੈਨੂੰ ਖਿਆਲ ਆਇਆ ਵੀ ਮੇਰੇ ਕੋਲ ਕਿੱਥੇ ਨਿਕਲਣੀ, ਧੁੱਪ ਬੜੀ ਸੀ, ਗਰਮੀ ਬੜੀ ਸੀ। ਮੈਂ ਨਾ ਸਾਈਕਲ ਨੂੰ ਚੱਕਿਆ ਤੇ ਉਹ ਰਿੜੇ ਵੀ ਕੋਈ ਨਾ, ਚੇਨ ਨਾ ਹੋਵੇ ਨਾ ਰਿੜਦਾ ਵੀ ਨਹੀਂ ਹੈ ਸਾਈਕਲ। ਤੇ ਮੈਂ ਚੱਕ ਕੇ ਜੀ ਪਿੱਛੋਂ ਦੀ ਤੇ ਮੈਂ ਸਾਈਕਲ ਵਾਲੀ ਦੁਕਾਨ 'ਤੇ ਲੈ ਗਈ। ਮੈਨੂੰ ਯਾਦ ਹੈ ਜੋਗਿੰਦਰ ਸੀ ਦੁਕਾਨ ਵਾਲੇ ਦਾ ਨਾਂ। ਮੈਂ ਕਿਹਾ, ਵੀਰ ਜੀ ਇਹ ਕਢਾ ਦਿਓ। ਉਹਨੇ ਮੁੰਡੇ ਨੂੰ ਲਾਇਆ, ਕਹਿੰਦੇ ਲਓ ਆਹ ਕੀ ਕੀਤਾ ਤੁਸੀਂ। ਹੁਣ ਮੈਂ ਕੀ ਕਰਨਾ ਸੀ, ਚੁੰਨੀ ਕੋਈ ਫਸਾਉਂਦਾ, ਚੁੰਨੀ ਫਸ ਗਈ। ਮਾਂ ਮੇਰੀ ਘਰ ਉਡੀਕੇ ਪਈ ਵੀ ਹੁਣ ਆਉਂਦੀ ਹੈ, ਹੁਣ ਆਉਂਦੀ ਹੈ, ਹੁਣ ਆਉਂਦੀ। ਟਾਈਮ ਤੇ ਬਹੁਤ ਲੱਗ ਗਿਆ ਤੇ ਵਿੱਚੋਂ ਮੈਂ ਵੀ ਘਬਰਾਵਾਂ, ਇੱਕ ਇਸ ਤੋਂ ਘਬਰਾਵਾਂ ਵੀ ਚੀਜ਼ ਲੈ ਕੇ ਪਹੁੰਚਣੀ ਸੀ, ਦੂਜਾ ਇਸ ਤੋਂ ਘਬਰਾਵਾਂ ਵੀ ਚੁੰਨੀ ਜਿਹੜੀ ਉਹ ਸਾਰੀ ਫਟ ਗਈ ਹੈ ਤੇ ਮਾਂ ਹੁਣ ਪਤਾ ਨਹੀਂ ਡੰਡਾ ਮਾਰੇਗੀ ਕਿ ਥੱਪੜ ਮਾਰੇਗੀ, ਗੁੱਸਾ ਕਰੇਗੀ, ਕੁਝ ਪਤਾ ਨਹੀਂ। ਖੈਰ ਸਾਰੀਆਂ ਲੀਰਾਂ ਉੱਥੇ ਸੁੱਟ ਕੇ ਸਾਰੀਆਂ ਚੁੰਨੀ ਦੀਆਂ ਤੇ ਮੈਂ ਆ ਗਈ ਘਰ। ਘਰ ਆਈ ਤੇ ਮਾਂ ਕਹਿੰਦੀ, ਹੈਂ ਤੂੰ ਤਾਂ ਚੁੰਨੀ ਲੈ ਕੇ ਗਈ ਸੈਂ।
ਆਹੋ, ਮੈਂ ਕਿਹਾ ਲੈ ਕੇ ਗਈ ਸੀ। ਕਿੱਥੇ ਗਈ? ਹੁਣ ਮਾਵਾਂ ਇਸ ਗੱਲ ਨੂੰ ਘਬਰਾਉਂਦੀਆਂ ਨੇ ਵੀ ਕਿਤੇ ਕੋਈ ਹੋਰ ਹਾਦਸਾ ਨਾ ਹੋ ਜਾਏ, ਕੋਈ ਮੁੰਡਾ ਸ਼ਰਾਰਤ, ਇਹ ਵੋ। ਖੈਰ, ਮੈਂ ਕਿਹਾ ਜੀ ਚੁੰਨੀ ਜਿਹੜੀ ਹੈ ਨਾ, ਉਹ ਸਾਈਕਲ 'ਚ ਆ ਗਈ। ਉਹ ਤੇ ਭੜਕ ਪਈ। ਉਹ ਕਹਿੰਦੀ, ਕਿਵੇਂ ਆ ਗਈ ਸਾਈਕਲ? ਨਵੀਂ ਚੁੰਨੀ ਸੀ ਮਾਂ ਦੀ। ਤੇ ਕਹਿੰਦੀ, ਕਿਵੇਂ ਆ ਗਈ ਸਾਈਕਲ 'ਚ? ਮੈਂ ਕਿਹਾ, ਮੇਰੇ ਮੂੰਹ 'ਚੋਂ ਨਿਕਲ ਗਿਆ, ਮੈਂ ਕਿਹਾ ਇੱਕ ਕੁੜੀ ਸੀ ਮੰਗਤੀ, ਉਹਨੇ ਖਿੱਚੀ ਤੇ ਉਹ ਫਸ ਗਈ। ਕੌਣ ਮੰਗਤੀ? ਕੌਣ ਸੀ? ਫਲਾਣਾ ਸੀ। ਮਾਂ ਤਾਂ ਅੱਗ ਬਗੂਲਾ, ਤੇ ਮੈਂ ਘਬਰਾ ਗਈ। ਤੇ ਮਾਂ ਕਹਿੰਦੀ, ਚੱਲ ਜਾ, ਚੁੱਕ ਕੇ ਲਿਆ ਉਹ ਜਿਹੜੀਆਂ ਲੀਰਾਂ ਸੀ। ਉਹਨੂੰ ਉਂਝ ਫਿਕਰ ਵੀ ਕੋਈ ਮੁੰਡਾ ਕਿਧਰੇ ਕੋਈ ਚੁੰਨੀ ਇਹਦੀ ਲੈ ਕੇ ਦੌੜ ਗਿਆ ਕਿ ਕੀ ਹੋਇਆ ਕੀ ਨਹੀਂ। ਹੁਣ ਮਾਵਾਂ ਵਿਚਾਰੀਆਂ ਕੀ ਕਰਨ ਘਰ ਬੈਠੀਆਂ? ਅੱਜ ਦਾ ਜ਼ਮਾਨਾ ਥੋੜ੍ਹੀ ਹੈ ਫੋਨ ਕਰੋ, ਹੈਲੋ ਫਲਾਣਾ ਢਿੰਗ। No, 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 it was not. ਤੇ ਉਹ ਜੀ ਮੈਂ ਗਈ ਰੋਂਦੀ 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 ਬੜਾ ਸੀ। ਮਾਂ ਨੂੰ ਕੁਝ ਨਹੀਂ ਕਿਹਾ, ਰੋਂਦੀ ਰੋਂਦੀ ਸਾਈਕਲਾਂ ਵਾਲੀ ਦੁਕਾਨ 'ਤੇ ਗਈ ਚੁੱਕ ਕੇ, ਤੇ ਆਹ ਪੋਲੀਥੀਨ ਵੀ ਨਹੀਂ ਸਾਜੇ ਹੁੰਦੇ, ਤੇ ਉਵੇਂ ਚੁੱਕ ਕੇ ਇਕੱਠੀਆਂ ਕੀਤੀਆਂ, ਇੱਕ ਗੰਢ ਮਾਰੀ ਤੇ ਜਿਵੇਂ ਕਿਵੇਂ ਹੈਗੀ ਉਹਨੂੰ ਘਰ ਲੈ ਆਈ। ਜਦੋਂ ਉਹਨੇ ਉਹ ਚੁੰਨੀ ਦਾ ਉਹ ਹਾਲ ਵੇਖਿਆ ਤਾਂ ਮੇਰੇ ਹੋਰ ਭੜਕ ਪਈ, ਡੰਡਾ ਲੈ ਕੇ ਪਿੱਛੇ ਪੈ ਗਈ, ਤੇਰੀ ਤਾਂ ਮੈਂ ਨਾ ਵੱਡੜ ਹੈ, ਤੂੰ ਤਾਂ ਫਲਾਣੀ ਹੈ। ਗੁੱਸਾ ਇੰਨਾ। ਤੇ ਮੈਂ ਕਹਿੰਦੇ ਚੁੰਨੀ ਮਤਲਬ ਵੀ ਮੈਂ ਮੰਨਾਂ ਨਾ, ਮੈਂ ਆਖਾਂ ਵੀ ਕਹਿੰਦੇ ਕੋਈ ਕੁੜੀ ਕਿਵੇਂ ਚੁੰਨੀ ਖਿੱਚ ਸਕਦੀ ਹੈ? ਉਹਨਾਂ ਨੇ ਇਹ ਫਿਕਰ ਵੀ ਕਿਸੇ ਮੁੰਡੇ ਨੇ ਖਿੱਚੀ ਹੋਣੀ, ਔਰ ਮੇਰੇ ਮੂੰਹ 'ਚ ਨਿਕਲ ਗਿਆ, ਕੁੜੀ ਨੇ ਖਿੱਚੀ। ਲਓ ਜੀ, ਜੋ ਵੀ ਸੀ ਗੱਲ ਨਿਬੜੀ ਨਾ ਨਿਬੜੀ ਨਾ, ਮੈਂ ਰੋਵਾਂ ਤੇ ਮਾਂ ਜਿਹੜੀ ਏ ਬੋਲੇ, ਬਸ ਹੋਰ ਕੋਈ ਕੰਮ ਕੋਈ ਨਹੀਂ ਹੈ। ਬਈ ਜਿਹੜੀ ਗਰੀਬੀ ਹੁੰਦੀ ਹੈ ਨਾ, ਉਹਦੇ ਵਿੱਚ ਬੰਦਾ ਬਹੁਤ ਔਖਾ ਹੁੰਦਾ, ਇੱਕ ਇੱਕ ਚੀਜ਼ ਬਣਾਉਣੀ ਔਖੀ ਹੁੰਦੀ ਹੈ। ਮੈਂ ਸਮਝ ਸਕਦੀ ਹਾਂ ਮਾਂ ਦੀ ਉਹ ਸਥਿਤੀ ਵੀ ਉਹ ਵਿਚਾਰੀ ਕੋਲ ਇੰਨੇ ਦੁਬਾਰਾ ਪੈਸੇ ਲਾਉਣੇ ਦੁਬਾਰਾ, ਚਲੋ ਜੋ ਵੀ ਸੀ। ਅੱਜ ਦੇਖੋ ਚੁੰਨੀਆਂ ਦਾ ਢੇਰ ਹੈ, ਆਹ ਦੇਖੋ ਜ਼ਰਾ, 1 2 3 4, ਗਿਣਿਆ ਨਹੀਂ ਗਿਣੀਆਂ ਜਾਂਦੀਆਂ, ਇੰਨੀਆਂ ਚੁੰਨੀਆਂ ਨੇ। ਤੇ ਮੈਂ ਸੋਚਦੀ ਪਈ ਹਾਂ, ਹਾਏ ਜੇ ਮੇਰੀ ਇੱਕ ਅੱਧੀ ਕੋਈ ਗੁੰਮ ਵੀ ਜਾਏ ਨਾ, ਅਲਮਾਰੀ ਦੇ ਵਿੱਚੋਂ ਹੀ ਨਿਕਲ ਜਾਏ, ਤਾਂ ਵੀ ਨਹੀਂ ਜੇ ਮੈਨੂੰ ਪਤਾ ਲੱਗਦਾ ਵੀ ਹਾਏ ਕਿੱਥੇ ਗਈ। ਮੈਂ ਬਾਅਦ ਵਿੱਚ ਹੀ ਸੋਚਦੀ ਰਹਿੰਦੀ ਹਾਂ ਵੀ ਫਲਾਣੀ ਕਿੱਥੇ ਗਈ, ਢਿੰਗਰੀ ਕਿੱਥੇ ਗਈ। ਇਹ ਤੇ ਚਿੱਟੀਆਂ ਦਾ ਜੇ ਹੈਂ, ਤੇ ਹੋਰ ਪਤਾ ਨਹੀਂ ਰੰਗਦਾਰ ਤੇ ਕਿੰਨੇ ਦੁਪੱਟੇ ਤੇ ਕਿੰਨੇ ਚਿੱਟੇ ਹੋਰ, ਤੁਸੀਂ ਹਿਸਾਬ ਲਗਾਓ ਦੁਪੱਟਿਆਂ ਦੀਆਂ ਢੇਰ ਲੱਗੇ ਹੋਏ ਨੇ। ਪਰ ਉਹ ਜ਼ਮਾਨਾ ਉਹ ਸੀਗਾ, ਮਾਂ ਕੋਲੋਂ ਮਤਲਬ ਵੀ। ਪਰ ਹੋਇਆ ਕੀ, ਜਿਹੜੀ ਗੱਲ ਦੱਸਣ ਵਾਲੀ ਉਹ ਇਹ ਵੇ ਵੀ ਜਦੋਂ ਕੋਈ ਗੱਲ ਚੱਲਣੀ, ਮਾਂ ਨੇ ਕਹਿਣਾ, ਉਹ ਤ੍ਰਿਪਤਾ ਉਹ ਦੱਸ ਵੀ ਚੁੰਨੀ।
ਕੀ ਹੋਇਆ ਸੀ? ਮੈਂ ਕਿਹਾ, ਇੱਕ ਕੁੜੀ ਨੇ ਫੜੀ ਸੀ, ਖਿੱਚੀ ਸੀ, ਉਹਨੇ ਵਿੱਚ ਦੇ ਦਿੱਤੀ। ਉਹ ਕਹਿੰਦੇ, ਵਿੱਚ ਕੌਣ ਦੇ ਸਕਦਾ ਹੈ? ਉਹ ਗੱਲ ਮਾਂ ਦੇ ਜਿੰਦੇ ਜੀ ਤਾਂ ਮੈਂ ਬਿਲਕੁਲ ਨਹੀਂ ਮੰਨੀ। ਅੱਜ ਤੁਹਾਡੇ ਅੱਗੇ ਕੀਤੀ, ਕਿਸੇ ਹੋਰ ਅੱਗੇ ਵੀ ਐਡਮਿਟ ਕੀਤੀ ਹੋਵੇਗੀ ਵੀ ਹਾਂ ਭਾਈ, ਉਹ ਚੁੰਨੀ। ਹੁਣ ਮੇਰਾ ਕਸੂਰ ਕੀ ਸੀ? ਮੇਰਾ ਕਸੂਰ ਇਹ ਸੀ ਵੀ ਮੈਂ ਸਾਈਕਲ ਚਲਾਉਣਾ ਜਾਣਦੀ ਸੀ? ਮੇਰਾ ਕਸੂਰ ਇਹ ਸੀ ਵੀ ਮੈਂ ਹਰ ਇੱਕ ਨੂੰ ਚੀਜ਼ਾਂ ਲਿਆ ਕੇ ਦਿੰਦੀ ਸੀ? ਮੇਰਾ ਕਸੂਰ ਇਹ ਸੀ ਵੀ ਮੈਂ ਘਰ ਦੇ ਵਿੱਚ ਸਭ ਤੋਂ ਵੱਡੀ ਕੁੜੀ ਸੀ? ਹਰ ਕਸੂਰ ਜਿਹੜਾ ਹੈ ਨਾ, ਉਹ ਵੱਡੇ ਬੱਚੇ ਦਾ ਕੱਢਿਆ ਜਾਂਦਾ। ਇਹ ਵੱਡੜ, ਇਹ ਵੱਡੜ ਹੈ, ਇਹਦੇ ਪਿੱਛੇ ਲੱਗਣਗੇ ਸਾਰੇ। ਸੋ that ਮੈਂ ਬਹੁਤ ਸੈਂਸਟਿਵ ਸੀ। ਰੋਣਾ ਤਾਂ ਮੇਰਾ ਖਲੋਣਾ ਹੀ ਨਹੀਂ ਨਾ, ਜਦੋਂ ਕੋਈ ਗਲਤ ਆਖ ਦੇਵੇ ਮੈਨੂੰ। ਹੁਣ ਗਲਤੀ ਤਾਂ ਮੈਂ ਵੀ ਕੀਤੀ, ਝੂਠ ਤਾਂ ਮੈਂ ਵੀ ਬੋਲਿਆ। ਡੈਡੀ ਜੀ ਕਹਿੰਦੇ, ਇਹਨੂੰ ਪੁੱਛੇਗਾ ਕੋਈ ਨਹੀਂ ਹੁਣ, ਬਸ ਰਹਿਣ ਦਿਓ, ਜੋ ਹੋ ਗਈ ਮਿੱਟੀ ਪਾਓ। ਮਿੱਟੀ ਤਾਂ ਪਾਣੀ ਹੈ, ਹੁਣ ਚੁੰਨੀ ਥੋੜ੍ਹੀ ਮੈਂ ਬਣਾ ਕੇ ਦੇਣੀ ਹੈ, ਮਿੱਟੀ ਤਾਂ ਪਾਣੀ ਪੈਣੀ ਸੀਗੀ। ਤੇ ਲੇਕਿਨ ਮੈਂ ਇਸ ਗੱਲ ਤੇ ਪੱਕੀ ਹਾਂ, ਜਾਂ ਤਾਂ ਝੂਠ ਬੋਲਣਾ ਨਹੀਂ, ਜੇ ਕੋਈ ਝੂਠ ਬੋਲ ਲਿਆ ਤਾਂ ਉਹਨੂੰ ਮਰਦੇ ਦਮ ਤੱਕ ਉਸ ਝੂਠ ਨੂੰ ਸੱਚ ਨਹੀਂ ਬਣਨ ਦੇਣਾ। ਉਹ ਉੱਥੇ, ਮਤਲਬ ਉਹ ਝੂਠ ਜਿਹੜਾ ਉਹ ਸੱਚ ਹੀ ਬਣ ਕੇ ਰਹਿ ਜਾਏਗਾ। ਮੈਂ ਨਹੀਂ ਮੰਨਣਾ ਵੀ ਮੈਂ ਯਾਦ ਰੱਖਦੀ ਹਾਂ ਕਿੱਥੇ ਕਿਹੜਾ ਝੂਠ ਬੋਲਿਆ। ਠੀਕ ਹੈ, ਝੂਠ ਹਰ ਬੰਦਾ ਬੋਲਦਾ, ਮੈਂ ਵੀ ਬੋਲ ਲੈਂਦੀ ਹਾਂ। ਸੋ that ਬਹੁਤ ਮੈਨੂੰ ਗੱਲਾਂ ਕਈ ਚੇਤਾ ਆਉਂਦੀਆਂ ਨੇ। ਹੁਣੇ ਤੁਹਾਨੂੰ ਇਹ ਵਾਲੀ ਤੁਸੀਂ ਦੇਖੋ ਵੀਡੀਓ, ਤੇ ਅਗਲੀ ਵੀਡੀਓ 'ਚ ਤੁਹਾਨੂੰ ਇੱਕ ਬਹੁਤ ਇੰਟਰਸਟਿੰਗ ਸੁਣਾਨੀ ਹਾਂ ਕਿੱਸਾ।